ਹਾਂ ਵੀ ਚੋਬਰੋ, ਕੀ ਹਾਲ ਚਾਲ ਏ? ਤੇ ਬਾਈ ਅੱਜ ਗੱਲਬਾਤ ਹੈਗੀ ਇਦਾਂ, ਆਪਾਂ ਗੱਡੀ ਲੈਣ ਚੱਲੇ ਆ ਅਰਟੀਗਾ ਲੁਧਿਆਣੇ ਤੋਂ। ਉਹ ਤੋਂ ਪਹਿਲਾਂ ਪਾਣੀ ਦੀ ਬੋਤਲ ਲੈ ਲਈਏ, ਬੰਦੇ ਤੇ ਆਏ ਹੋਏ ਆ ਅੰਦਰ। ਪਾਣੀ ਦੀ ਬੋਤਲ ਦੇਈਂ ਯਾਰ ਇੱਕ। ਚੱਕੋ ਵੀ, ਪਾਣੀ ਦੀ ਬੋਤਲ ਚੱਕ ਲਈ ਆ ਤੇ ਹੁਣ ਤੁਹਾਨੂੰ ਗੱਲਬਾਤ ਦੱਸਦੇ ਆ ਕਿਉਂ ਚੱਲੇ ਆ, ਕੀ ਹਿਸਾਬ ਕਿਤਾਬ ਆ। ਚੱਲੀਏ ਬਈ, ਲੁਧਿਆਣੇ ਚੱਲੇ ਆ। ਹਲੋ ਬਈ।
Okay, done.
ਅੱਛਾ, ਲੁਧਿਆਣੇ ਬਈ ਆਪਾਂ ਗੱਡੀ ਚੱਕਣ ਚੱਲੇ ਆ। ਬਾਬਾ ਸੁੱਖ ਰੱਖੇ, ਜੇ ਤਾਂ ਹੋ ਗਈਆਂ ਵਧਾਈਆਂ ਤੇ ਬਹੁਤ ਵਧੀਆ ਗੱਲ ਆ। ਅਰਟੀਗਾ ਗੱਡੀ ਆ ਲੁਧਿਆਣੇ ਖੜੀ, ਉੱਥੇ ਜਾਣਾ ਅੱਜ, ਉੱਥੋਂ ਦਾ ਵਲੌਗ ਆ ਅੱਜ। ਕੋਈ ਮਤਲਬ ਗੇੜੇ ਤੇ ਨਹੀਂ ਚੱਲੇ ਭਰਾਵਾ। ਅੱਧੇ ਤੁਹਾਡਾ ਦਿਮਾਗ ਉਧਰ ਲੱਗਾ ਹੋਇਆ ਨਾ, CNG ਲਈਏ, ਪੈਟਰੋਲ ਲਈਏ, ਹਨਾ, ਉਹ ਕਮਲ 'ਚ ਪੈ ਗਿਆ ਕੰਮ।
ਕਨਫਿਊਜ਼ਨ ਚ ਹੁਣ ਆਪਾਂ ਨੂੰ 600-700 ਦਾ ਦਿੱਲੀ ਦਾ ਫਰਕ, ਫਿਰ ਮੈਂ ਨਾ ਪੈਟਰੋਲ ਪੈਟਰੋਲ ਆ।
ਠੀਕ ਆ ਬਾਈ। ਪੈਟਰੋਲ ਭਾਈ।
ਲਾਈਫ ਵੱਧ ਆ।
ਠੀਕ।
ਸਵਾਰੀ ਖੱਜਲ ਨਹੀਂ, ਤੋਰੋ ਬੈਠੋ ਹਨਾ।
ਹਾਂ, ਪੰਜ ਵਾਰੀ ਭੈਣ ਚੋ ਚੇਂਜ ਕਰਨੀ ਪੈਂਦੀ, ਸਵਾਰੀ ਵਿਚਾਰੀ ਸੁੱਤੀ ਹੁੰਦੀ, ਨਿਆਣੇ ਗੋਦੀਆਂ 'ਚ ਚੱਕੇ ਹੁੰਦੇ ਆ।
ਹਾਂ।
ਕਿੰਨਾ ਕੁ ਫਰਕ ਪਿਆ ਲੱਗੂਗਾ? ਤੂੰ ਚੰਡੀਗੜ੍ਹ ਦਾ
ਉਹ 1500 ਦਾ ਚੰਡੀਗੜ੍ਹ ਦਾ ਖਾਂਦੀ ਪੈਟਰੋਲ।
ਹਾਂ।
ਤੇ ਇਹ ਵੀ 1200-1300 ਦਾ ਦੇ ਖਾ ਗਈ।
200-300 ਦਾ ਫਰਕ, ਕਿਹੜਾ ਫਰਕ?
ਐਵਰੇਜ ਆ ਅਰਟੀਗਾ ਦੀ 20, 22 ਦੀ ਕਹਿੰਦੇ ਦੇ ਦਿੰਦੀ ਆ। ਬਾਕੀ ਯਾਰ ਦੇਖਦੇ ਕੀ ਬਣਦਾ ਵਾ, ਗੱਡੀ ਦੇਖ ਕੇ ਉਹਨੇ, ਨਹੀਂ ਤੇ ਤੇਲ ਹੀ ਲੱਗ ਜਾਊਗਾ 1000-1500 ਦਾ, ਹਨਾ ਬਈ। ਦਿਹਾੜੀ ਤੇ ਚੱਲ ਟੁੱਟਣੀ ਹੈ ਹੀ ਹੈ, ਉਹ ਵੱਖਰੀ ਗੱਲ ਆ। ਉਹ ਤਾਂ ਉੱਦਾਂ ਵੀ ਫਿਰਦੇ ਰਹੀਦਾ ਉੱਥੇ। ਯਾਰ ਹਰੇਕ ਵਲੌਗ 'ਚ ਦੱਸਦਾ ਹੁੰਦਾ, ਆਹ ਸਪੀਡ ਬ੍ਰੇਕਰ ਤੋਂ ਭਰਾਵਾ ਬਚ ਕੇ ਰਿਹੋ, ਕਿਤੇ ਹਨੇਰੇ 'ਚ ਗੱਡੀ ਨਾ ਸਟੰਟ ਕਰਵਾ ਲਿਓ ਗੱਡੀ ਦਾ। ਬਹੁਤ ਖਤਰਨਾਕ ਆ ਭਰਾਵਾ ਸਪੀਡ ਬ੍ਰੇਕਰ। ਹਰੇਕ ਵਲੌਗ 'ਚ ਦੱਸਦਾ ਭਾਈ ਮੈਂ ਤਾਂ ਹੀ। ਤੇ ਫਗਵਾੜੇ ਰੋਕ ਕੇ ਮੈਂ ਕਿਹਾ ਭਾਈ ਯਾਰ ਕੇਲੇ ਲੈ ਲਈਏ, ਭੁੱਖ ਲੱਗੀ ਹੋਈ ਆ। ਕੇਲੇ ਦੇ ਦੀਂ ਯਾਰ ਛੇ। ਹੈਂ, ਕੇਲੇ ਛੇ ਦੇ ਦੀਂ। ਤੇ ਲਓ ਵੀ ਬਾਈ ਆਪਾਂ ਫਿਲੌਰ ਪਹੁੰਚ ਗਏ ਆ। ਇੱਥੋਂ ਇੱਕ ਹੋਰ ਭਾਈ ਹੁਣਾਂ ਨੇ ਜਾਣਾ ਵਾ। ਇੱਥੇ ਪੈਟਰੋਲ ਪੰਪ ਤੇ ਕਾਹਦੀ ਰੁਕੇ ਭਾਈ? ਹੈਂ?
ਬਾਈ ਨੂੰ ਲੈ ਕੇ ਜਾਣਾ ਨਾਲ, ਨਾਲ ਦਾ ਆਪਣਾ ਫਰੈਂਡ।
ਅੱਛਾ, ਆਹ ਲੋਕੇਸ਼ਨ ਦੱਸੀ ਹੋਣੀ ਤੁਸੀਂ ਕਿ ਹੈ ਇੱਥੋਂ ਦਾ ਵਾ?
ਫਿਲੌਰ ਦਾ ਆ, ਇੱਥੇ ਗੱਡੀ ਲਾ ਦਾਂਗੇ ਨਾ ਇੱਕ।
ਲਓ ਵੀ, ਕੇਲੇ ਦੀਆਂ ਛਿਲਕਾਂ ਸਿੱਟ ਦਈਏ ਆਪਾਂ ਡਸਟਬਿਨ 'ਚ, ਬੰਦਿਆਂ ਵਾਲੇ ਕੰਮ। ਡਸਟਬਿਨ ਕਿੱਥੇ ਭਾਈ? ਡਸਟਬਿਨ। NGK, ਇਹਨਾਂ ਦੀਆਂ ਵੀ ਬੱਸਾਂ ਬਹੁਤ ਸੋਹਣੀਆਂ ਹੁੰਦੀਆਂ, ਆਹ ਕੰਪਨੀ NGK ਦੀ। ਲਓ ਬਈ, ਅੱਛਾ, ਇਲੈਕਟ੍ਰਿਕ ਵਹੀਕਲ ਚਾਰਜ, ਇਹ ਵੀ ਹੁਣ ਲੱਗਣ ਲੱਗ ਪਏ ਲਗਭਗ। ਬਾਈ ਭਾਈ ਹੁਣੀ ਆ ਚੁੱਕੇ ਆ ਜਿਨ੍ਹਾਂ ਨੇ ਨਾਲ ਜਾਣਾ ਆਹ ਵਾਲੀ ਗੱਡੀ 'ਚ, ਬਲੈਨੋ। ਇਹ ਵੀ ਗੱਡੀ ਬਹੁਤ ਚੱਲਣ ਲੱਗ ਪਈ ਹਨਾ ਬਈ ਹੁਣ ਟੈਕਸੀ ਲਾਈਨ 'ਚ।
ਬਹੁਤ ਵਧੀਆ, ਨਾਲੇ ਸਿੱਧੇ ਤਿੰਨ ਟੈਕਸੀ ਆ ਜਾਂਦੇ ਵੱਡੇ।
ਮਤਲਬ ਡਿੱਗੀ ਬਹੁਤ ਖਰੀ ਆ ਇਹਦਾ ਕੰਮ।
ਗੱਡੀ ਸਾਈਡ ਬਹੁਤ ਚੱਲਦੀ ਪਈ ਹੁਣ, ਬਹੁਤ ਲੈਂਦੀ ਪਈ ਜਨਤਾ।
ਮੈਨੂੰ ਸਲਾਹ ਦਿੰਦਾ ਸੀ, ਕਹਿੰਦਾ ਹਾਂਡਾ ਸਿਟੀ ਜਗ੍ਹਾ ਇਹ ਲੈ ਲਾ।
ਅੱਛਾ।
ਪਰ ਮੈਂ ਕਿਹਾ ਮੈਨੂੰ ਡਿੱਗੀ ਵੱਡੀ ਚਾਹੀਦੀ, ਗੱਡੀ ਅੰਦਰੋਂ ਖੁੱਲ੍ਹੀ ਚਾਹੀਦੀ, ਨਾਲੇ ਡੀਜ਼ਲ ਤੋਂ ਬਿਨਾਂ ਗਤੀ ਹੈ ਨਹੀਂ।
ਇਹ ਤਾਂ ਹੈ, ਡੀਜ਼ਲ ਦੀ ਪਾਵਰ ਡੀਜ਼ਲ ਨਾਲ ਹੀ ਹੈ ਨਾ। ਇਹ ਜ਼ੋਰ ਜਿਹਾ ਲੈ ਕੇ ਚੱਲਦੀਆਂ ਗੱਡੀਆਂ ਜਿਹੜੀਆਂ ਛੋਟੀਆਂ ਪੈਟਰੋਲ ਤੇ ਆ।
ਪਰ ਜਿਹਨੇ ਸ਼ੁਰੂ ਤੋਂ ਡੀਜ਼ਲ ਚਲਾਈ ਹੋਵੇ, ਉਹਨੂੰ ਸਵਾਦ ਨਹੀਂ ਨਾ।
ਗੱਲਬਾਤ ਬਾਕੀ ਤੁਹਾਡੀ ਵੱਖਰੀ ਆ। ਤੁਹਾਡੇ ਤੋਂ ਮੈਂ ਸੁਣਿਆ ਅਬੂ ਧਾਬੀ 'ਚ ਉਹ ਜਿਹੜੇ ਇੱਕ ਤਾਂ ਹੁੰਦੇ ਪੰਪ, ਇੱਕ ਹੁੰਦੇ ਜਿਨ੍ਹਾਂ 'ਚ ਜਿਹੜੇ ਤੇਲ ਹੀ ਕੱਢਦੇ ਮਿੱਲਾਂ।
ਬਸ ਬਸ।
ਉਹ ਗੱਲਬਾਤ ਆ ਤੁਹਾਡੀ।
ਭਰਾਵਾਂ ਦੇ ਸਿਰ ਤੇ ਹੁੰਦੀ ਹੈ ਯਾਰ, ਕੱਲਾ ਬੰਦਾ ਇੱਕ।
ਉਹ ਤਾਂ ਹੈ, ਉਹ ਤਾਂ ਹੈ ਭਾਈ, ਉਹ ਤਾਂ ਹੈ। ਹੋਰ ਭਾਈ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਵਧੀਆ ਜੀ। ਚੈੱਕ ਕਰੋ, ਲੁਧਿਆਣੇ ਤਾਂ ਆਪਾਂ ਪਹੁੰਚ ਗਏ ਆ, ਪਰ ਰਸ਼ ਬਹੁਤ ਆ ਯਾਰ ਚੌਂਕਾਂ 'ਚ। ਇੱਕ ਸ਼ਾਮ ਦਾ ਟਾਈਮ ਆ ਨਾ, ਛੁੱਟੀ ਦਾ ਟਾਈਮ ਆ। ਬਾਹਰਲੀਆਂ ਸਟੇਟਾਂ ਦੇ ਹੀ ਜ਼ਿਆਦਾ ਦਿਖਦੇ, ਪੰਜਾਬੀ ਤੇ ਦਿਖਦਾ ਹੀ ਨਹੀਂ ਪਿਆ ਕੋਈ। ਚਲੋ ਵੀ ਬਾਈ, ਲੋਕੇਸ਼ਨ ਤੇ ਪਹੁੰਚ ਗਏ ਆ ਜਿੱਥੇ ਪਹੁੰਚਣਾ ਸੀਗਾ ਲੁਧਿਆਣੇ। ਆਹ ਖੜੀ ਗੱਡੀ ਸਾਹਮਣੇ। ਹੋਰ ਬਾਈ?
ਹੋਰ ਫਿਰ? ਆਹੋ।
ਗੱਡੀ ਚੈੱਕ ਕਰੋ, ਆਹ ਵਾਲੀ ਆ ਬਾਈ। ਲਓ ਵੀ ਬਾਈ, ਗੱਡੀ ਗੁੱਡੀ ਦਾ ਤਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਸੀਗਾ, ਪਰ ਭਾਈ ਹੁਣੀ ਕਹਿੰਦੇ ਬਰਗਰ ਖਾ ਕੇ ਜਾਇਓ, ਹੁਣ ਆਏ ਤੇ ਹੈਗੇ ਹੀ ਆ। ਨਾਲ ਕੋਕ ਚੱਲੂਗਾ। ਅੱਜ ਕੱਲ ਹੈ ਵੀ ਭਾਈ ਬਰਗਰਾਂ ਦਾ, ਫਾਸਟ ਫੂਡ ਦਾ ਹੀ ਆ ਜ਼ਿਆਦਾ ਕੰਮ, ਹਨਾ?
ਪਤਾ ਮੈਂ ਬੰਦ ਕੀਤਾ, ਮੈਂ ਅੱਜ ਖਾਧਾ।
ਵਹੀਂ ਬੜੇ ਚਲੋ ਖਾਣਾ ਹੋਇਆ।
ਗੁਰਦੁਆਰਾ ਹੈ ਨਾ?
ਬਸ ਠੀਕ ਆ ਭਾਈ, ਓਕੇ।
ਉਹਦੇ ਸਾਹਮਣੇ ਸਟੈਂਡ।
ਓਕੇ ਜੀ, ਧੰਨਵਾਦ। ਗੱਡੀ ਬਹੁਤ ਵਧੀਆ ਤਿਆਰ ਕਰਾਈ ਭਾਈ, ਓਕੇ, ਬਹੁਤ ਸੋਹਣੀ ਲੱਗਦੀ।
ਤੂੰ ਵੀ ਮਾੜਾ ਜਿਹਾ ਕਿਤੇ ਹੋਇਆ ਲੁਧਿਆਣੇ ਨਾ, ਮੈਨੂੰ ਦੱਸ ਦਿਆ ਕਰ ਆਪ ਹੀ।
ਲਓ ਵੀ ਬਾਈ, ਚੋਬਰ ਹੁਣ ਚੱਲੇ ਆ ਵਾਪਸ ਘਰੇ। ਗੱਡੀ ਦਾ ਹਿਸਾਬ ਕਿਤਾਬ ਤਾਂ ਨਹੀਂ ਬਣਿਆ, ਚਲੋ ਬਾਕੀ ਫੇਰ ਦੇਖਦੇ ਆ। ਤੇ ਜੇ ਤੁਹਾਡੇ ਮਾਈਂਡ 'ਚ ਵੀ ਕੋਈ ਹੋਈ ਤਾਂ ਕਮੈਂਟ ਵਿੱਚ ਦੱਸੋ, ਫੋਟੋਆਂ ਵਗੈਰਾ ਪਾਓ, ਨੰਬਰ ਸਕਰੀਨ ਤੇ ਦੇ ਦਿੱਤਾ ਹੋਇਆ ਵਾ, ਡਿਟੇਲ ਪਾਓ, ਹਨਾ? ਸਹੀ, ਹਾਂਜੀ, ਅਰਟਿਗਾ ਚਾਹੀਦੀ ਆ ਆਪਾਂ ਨੂੰ। ਤੇ ਬਸ ਹੁਣ ਦੇਖਦੇ ਜਾਂ ਵਾਪਸ ਚੱਲੇ ਆ ਭਰਾਵਾ ਹੁਣ। ਵੈਸੇ ਸੋਚ ਕੇ ਤੇ ਇਹੀ ਅਸੀਂ ਡੀਲ ਡਨ ਕਰ ਹੀ ਦੇਣੀ, ਬਾਕੀ ਬਾਬੇ ਦੇ ਹਨਾ ਜੋ ਉਹਨੂੰ ਮਨਜ਼ੂਰ। ਘਰੋਂ ਤਾਂ ਸੋਚ ਕੇ ਆਏ ਸੀਗੇ ਕਿ ਬਸ ਲੈ ਕੇ ਆਏ ਨਹੀਂ ਨਾਲ ਆ।
ਮਾਲਕ ਜੋ ਕਰਦਾ ਚੰਗੇ ਲਈ।
ਚੰਗੇ ਲਈ ਕਰਦਾ ਵਾ, ਠੀਕ ਆ, ਹਾਂ। ਚਲੋ ਹੁਣ ਵਾਪਸ ਚੱਲੇ ਆ ਬਾਈ ਆਪਾਂ। ਤੇ ਫਿਲੌਰ ਭਾਈ ਹੁਣੀ ਕਹਿੰਦੇ ਚਾਹ ਪੀ ਕੇ ਜਾਣੀ ਆ, ਫੇਰ ਨਿਕਲਣਾ ਵਾ। ਨਾਲ ਲੱਗਦੇ ਹੱਥ ਬਾਥਰੂਮ ਕਰ ਹੀ ਲਈਏ ਘੁੱਟ ਕੁ, ਰਸਤੇ 'ਚ ਫੇਰ ਕਿੱਥੇ ਰੋਕਦੇ ਫਿਰਾਂਗੇ। ਤੇ ਲਓ ਵੀ ਬਾਈ, ਰੋਟੀ ਪਾਣੀ ਖਾ ਕੇ, ਚਾਹ ਵਗੈਰਾ ਪੀ ਕੇ ਓਕੇ ਰਿਪੋਰਟ ਹੋ ਗਈ ਆ।
ਬਲੈਨੋ ਗੱਡੀ ਬਹੁਤ ਅੱਜ ਕੱਲ੍ਹ ਚੱਲਦੀ ਵੀ, ਟੈਕਸੀ ਲਾਈਨ 'ਚ ਬਹੁਤ ਚੱਲਦੀ। ਮੈਂ ਡਿੱਗੀ ਦਿਖਾਇਓ ਯਾਰ, ਮੈਂ ਡਿੱਗੀ ਦੇਖਣੀ। ਡਿੱਗੀ ਬਹੁਤ ਵੱਡੀ ਗੱਡੀ ਦੀ। ਮੈਂ ਤਾਂ ਚੱਲ ਦੇਖੀ ਹੋਈ, ਮੈਂ ਕਿਹਾ ਤੁਹਾਨੂੰ ਵੀ ਦਿਖਾਦਾ। ਡਿੱਗੀ ਬਹੁਤ ਵੱਡੀ ਸੁੱਖ ਨਾਲ। ਇਸ ਟਾਈਮ ਬਹੁਤ ਵਿਕਦੀ ਪਈ ਗੱਡੀ, ਹਨਾ ਬਾਈ?
ਹਾਂ।
ਬਲੈਨੋ ਖੁੱਲ ਗਈ, ਖੁੱਲ ਗਈ, ਚੈੱਕ ਕਰੋ। ਆਹ ਮਤਲਬ ਖੜੇ ਰੁੱਖ 'ਚ ਟੈਚੀ ਆਏ ਨੇ ਤਿੰਨ, ਚਾਰ ਹੀ ਆ ਜਾਣੇ ਯਾਰ, ਆਹ ਟਰੇ 'ਚ ਲੱਥ ਜਾਣੀ ਆ। ਬਹੁਤ ਮਤਲਬ ਇਸ ਟਾਈਮ ਵਧੀਆ ਚੱਲਦੀ ਪਈ, ਰਨਿੰਗ 'ਚ ਆ ਕੰਮ ਇਹ ਗੱਡੀ ਦਾ। ਚੱਲੀਏ ਬਾਈ ਵੇ।
ਜਾਣਾ ਆਪਾਂ ਯੂਨੀਅਨ ਲਾਣੀ ਹੁਣ।
ਹਾਂ।
ਹੈਂ?
ਇਹ ਇਹਦਾ ਲੈ ਦੇਖਾਂਗੇ, ਆਹ ਤਾਂ ਨਾਲ ਹੀ ਆ ਜੋਬਰ।
ਓਕੇ ਬਾਈ। ਲਓ ਵੀ ਬਾਈ, ਰੋਟੀ ਪਾਣੀ ਖਾ ਲਿਆ ਵਾ ਤਾਂ ਸਾਰਾ ਕੁਝ ਡਨ ਵਾ, ਹੁਣ ਜਲੰਧਰ ਜਾ ਕੇ ਰੁਕਣਾ। ਅੱਛਾ, ਢਾਬੇ ਦਾ ਰੋਟੀ ਚਾਹ ਮੈਂ ਕਹਿੰਦਾ ਸੁੱਖ ਨਾਲ ਓਕੇ ਰਿਪੋਰਟ। ਫਿਲੌਰ ਆ ਇਹ ਢਾਬਾ, ਸੁਰਜੀਤ ਵੈਸ਼ਨੂੰ ਢਾਬਾ। ਬਹੁਤ ਸਵਾਦ ਸੀ ਬਈ, ਚਾਹ ਵੀ ਬਹੁਤ ਸਵਾਦ ਸੀ ਤੇ ਰੋਟੀ ਪਾਣੀ ਐਨ ਓਕੇ ਰਿਪੋਰਟ ਸੀਗਾ, ਵਧੀਆ ਸੀ, ਮਤਲਬ ਸ਼ਾਊਟ ਆਊਟ ਆ। ਚੱਲੀਏ ਯਾਰ ਲੈ ਕੇ ਬਾਬੇ ਦਾ ਨਾਂ। ਰੋਟੀ ਪਾਣੀ ਤੇ ਖਾ ਲਿਆ ਵਾ, ਚਲੋ ਓਕੇ ਹੋ ਗਿਆ। ਘਰੇ ਜਾ ਕੇ ਸੌਣਾ ਹੀ ਆ ਹੁਣ। ਟਾਈਮ ਕਿੰਨਾ ਹੋ ਗਿਆ? 11 ਵੱਜ ਗਏ, 11, ਬੱਲੇ।
ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ।
ਹਾਂ ਸਹੀ ਗੱਲ ਆ।
ਇਦਾਂ ਹੀ ਆ।
ਚਾਹ ਤੇ ਰੋਟੀ ਬਹੁਤ ਸਵਾਦ ਸੀ ਬਾਈ, ਸੁਰਜੀਤ ਵੈਸ਼ਨੂੰ ਢਾਬਾ ਫਿਲੌਰ। ਖਾ ਕੇ ਜਾਇਓ, ਯਾਦ ਕਰੋਗੇ, ਹਨਾ ਬਾਈ?
ਇਹ ਸੋਨੂ ਭਾ ਦੇ ਸਪੈਸ਼ਲ ਆ।
ਅੱਛਾ।
ਸੋਨੂ ਭਾ ਦੇ।
ਸੋਨੂੰ ਭਾ ਦੇ ਰੈਫਰੈਂਸ ਤੇ ਆਏ।
ਹਾਂ।
ਹਾਂ, ਮੈਂ ਵੀ ਇੱਥੇ ਪਹਿਲਾਂ ਨਹੀਂ ਰੁਕਿਆ ਹੈਗਾ।
ਮੈਂ ਪਹਿਲਾਂ ਇੱਕ ਵਾਰ ਰੁਕਿਆ।
ਅੱਛਾ।
ਪਰ ਵਧੀਆ।
ਵਧੀਆ, ਬਹੁਤ ਸਵਾਦ ਸੀ ਯਾਰ। ਚਲੋ ਵੀ।
ਸੋਨੂ ਜੱਜਿਆਂ ਵਾਲਾ।
ਓਕੇ। ਲਓ ਵੀ ਚੋਬਰੋ, ਫਾਈਨਲੀ ਜਲੰਧਰ ਪਹੁੰਚ ਗਏ ਆਪਾਂ, ਜਲੰਧਰ ਬਾਈਪਾਸ ਤੇ। ਪਰ ਭਾਈ ਹੁਣਾਂ ਨੂੰ ਛੱਡ ਕੇ ਆਉਣਾ ਪਹਿਲਾਂ, ਮੰਥਨ ਭਾਈ ਹੁਣਾਂ ਨੂੰ, ਬਾਅਦ ਚੋਂ ਫੇਰ ਮੈਂ ਜਾਊਂਗਾ ਹਨਾ, ਫੇਰ ਭਾਈ ਮੈਨੂੰ ਛੱਡ ਕੇ ਆਉਣਗੇ। ਆਹ ਆਰਮੀ ਵਾਲਿਆਂ ਦਾ ਟਰੱਕ ਜਾਂਦਾ ਵਾ, ਪਾਸ ਵੀ ਨਹੀਂ ਕਰਨ ਦਿੰਦੇ ਕਿਸੇ ਨੂੰ ਛੇਤੀ। ਉਹ ਲਾਈਟ ਜਿਹੀ ਰੱਖੀ ਹੋਈ ਨਾਲ ਹੀ ਉਹਨਾਂ ਨੇ ਲਾ ਦੇਣੀ ਹੁੰਦੀ। ਉਹ ਦੇਖੋ ਆਹ ਬੰਦੇ ਨੂੰ ਲੰਘਣ ਦਿੰਦੇ ਕਿ ਨਹੀਂ। ਲੌਂਗ ਵਹੀਕਲ ਦੂਰੀ ਬਣਾ ਕੇ ਰੱਖੋ। ਆਹ ਕਿੱਧਰ ਲਈ ਜਾਂਦਾ ਵਾ ਬਦਤਮੀਜ਼ ਇਨਸਾਨ। ਹੁਣ ਦੇਣਗੇ ਸਾਈਡ। ਇਹ ਹੈ ਕੀ ਆ ਪਤਾ ਨਹੀਂ, ਇਹ ਟੈਂਕ ਦਾ ਵਾ, ਟੈਂਕ ਲੱਦਿਆ ਨਹੀਂਗਾ ਪਰ ਉਹਦੇ ਟ੍ਰੇਲਰ ਆ। ਮੰਥਨ ਭਾਈ ਹੁਣਾਂ ਦੇ ਪਿੰਡ ਆ ਕੇ ਬਾਈ ਹੁਣ ਉਤਾਰਤਾ ਵਾ। Okay okay. ਚਲੋ ਵੀ ਹੁਣ ਆਪਾਂ ਵੀ ਆਪਣੇ ਆਪਣੇ ਘਰੇ ਚੱਲੀਏ ਭਾਈ। ਓਕੇ, ਚਲੋ ਠੀਕ ਆ।
ਓਕੇ। ਲਓ ਵੀ ਆਪਾਂ ਆਪਣੀ ਗੱਡੀ ਚੱਕ ਕੇ ਚੱਲੇ ਆ ਘਰੇ, ਭਾਈ ਹੁਣੀ ਆਪਣੀ ਚਲ ਗਏ ਆ, ਸਟੈਂਡ ਤੇ ਸਾਰੇ ਸੁੱਤੇ ਆ। ਅੱਛਾ, ਭਾਈ ਹੁਣੀ ਆਏ ਸੀਗੇ, ਭਾਈ ਹੁਣੀ ਬੈਠ ਬੂਠ ਕੇ ਆਏ ਆ, ਆਪਣਾ ਸਵਾਦ ਲੈ ਕੇ ਆਏ ਆ ਤੇ ਕਹਿੰਦੇ ਮਿਲਣਾ ਵਾ। ਕਿਹੜੀ ਬੱਸ ਕਹਿੰਦੇ ਭਾਈ ਤੁਸੀਂ ਦੱਸੋ ਬੱਸ ਦਾ?
ਬੱਸ ਸਾਡੀ ਅਰੋੜਾ ਬੱਸ ਭਾਈ।
ਜਿਹੜੀ ਫ੍ਰੀ ਜਾਂਦੀ ਆ?
ਮਾਤਾ ਚਿੰਤਪੁਰਨੀ ਦੀ ਭਾਈ।
ਦੂਜੇ ਐਤਵਾਰ?
ਹਾਂਜੀ, ਦੂਜੇ ਐਤਵਾਰ ਭਾਈ।
ਕੀ ਨੰਬਰ, ਕੀ ਹਿਸਾਬ ਦਾ ਉਹਦੀ?
ਭਾਜੀ, ਅਸੀਂ ਹਰ ਮਹੀਨੇ ਦੂਜੇ ਐਤਵਾਰ ਬੱਸ ਲੈ ਕੇ ਜਾਈਦੀ ਆ।
ਅੱਛਾ।
ਮਾਤਾ ਚਿੰਤਪੁਰਨੀ, ਸ਼ਿਵਬਾੜੀ ਤੇ ਬਗਲਾ ਮੁਖੀ।
ਨੰਬਰ ਕਿੰਨਾ?
83605।
ਓਕੇ।
34586।
ਦੁਬਾਰਾ ਦੱਸ ਦਿਓ ਯਾਰ।
83605 34586।
ਅੱਛਾ, ਬੰਦਾ ਸੰਪਰਕ ਕਰ ਲਵੇ ਜਿਨ੍ਹਾਂ ਨੇ ਜਾਣਾ ਬਈ।
ਬਾਬੂ ਲਾਭ ਸਿੰਘ ਨਗਰ।
ਬਾਬੂ ਲਾਭ ਸਿੰਘ ਨਗਰ ਤੋਂ ਬੱਸ ਜਾਂਦੀ ਆ।
ਹਾਂਜੀ, ਹਾਂਜੀ ਭਾਜੀ।
ਮਹੀਨੇ ਦੇ ਦੂਸਰੇ ਐਤਵਾਰ।
ਹਾਂਜੀ, ਹਾਂਜੀ ਭਾਜੀ।
Okay, okay, okay. ਹੋਰ?
ਬਸ ਵਧੀਆ ਭਾਈ।
ਠੀਕ ਆ।
ਤੁਹਾਨੂੰ ਮਿਲ ਕੇ ਵਧੀਆ ਲੱਗਾ।
ਚਲੋ ਠੀਕ ਆ ਬਾਈ, ਓਕੇ ਫਿਰ। ਓਕੇ, ਓਕੇ ਬਾਈ।
ਓਕੇ ਭਾਜੀ।
ਬਾਅਦ ਚੱਲੀਏ, ਵਲੌਗ the and ਕਰਦੇ ਆ ਬਾਈ।
ਚੰਗਾ ਭਾਜੀ।
ਓਕੇ ਜੀ, ਓਕੇ। ਬਾਈ, ਸਾਰੇ ਕਾਰ ਵਿਹਾਰ ਕਰਨ ਤੋਂ ਬਾਅਦ ਆਪਾਂ ਵੀ ਚੱਲੇ ਆ ਘਰ, ਤੇ ਤੁਸੀਂ ਵੀ ਹੁਣ ਸੌਂ ਜਾਓ। ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਫੋਲੋ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਨੂੰ ਦਿਖਦੀਆਂ ਰਵੇ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ।